ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਆ ਭਲੂਰ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਜਮਾਂ ਜਾਇਜ਼ ਜਿਹੇ ਮੁੱਲ ਦੀ ਚੰਗੇ ਦੁੱਧ ਵਾਲੀ ਫੁੱਲ ਸੀਲ ਸਾਊ ਤੁਹਾਨੂੰ ਵਹਿੜ ਵਿਖਾਉਣੀ ਆ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਮੁੱਲ ਜਾਇਜ਼ ਜਿਹਾ ਆਊਗਾ ਪਰ ਦੁੱਧ ਦੀ ਗਾਰੰਟੀ ਹੋਊਗੀ। ਇਨਫੋਰਮੇਸ਼ਨ ਲੈ ਦੇਣਾ, ਸੂਣ ਨੂੰ ਜਮਾਂ ਤਿਆਰ ਹੈ, ਨਵਾਂ ਹਾਣ ਵੱਛੀ ਹੈ, ਸੀਲ ਸਾਊ ਫੁੱਲ ਹੈ। ਗੱਲਾਂ ਬਾਤਾਂ ਵੀਰ ਨਾਲ ਕਰ ਲੈਂਦੇ ਆ। ਮੋਟੇ ਮੋਟੇ ਥਾਣ, ਜਮਾਂ ਜਾਇਜ਼ ਮੁੱਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ?
ਨਾਮ ਲਵਪ੍ਰੀਤ ਸਿੰਘ, ਪਿੰਡ ਭਲੂਰ, ਜ਼ਿਲ੍ਹਾ ਮੋਗਾ ਬਾਈ।
ਫੋਨ ਨੰਬਰ ਦਾ?
ਬਾਹਠ ਅੱਠ ਇਕੱਤੀ ਅਠਾਨਵੇਂ ਸੱਤ ਤੇਰਾਂ।
ਕਿੰਨਵਾਂ ਸੂਆ?
ਇਹ ਬਈ ਤੀਜੇ ਸੂਏ ਸੂਣਾ।
ਕਿੰਨੇ ਕੁ ਦਿਨ ਲੈ ਜੂ?
ਦਿਨ ਤਾਂ ਬਈ ਦੋ ਲੈ ਜੇ, ਤਿੰਨ ਲੈ ਜੇ, ਬਾਈ ਇੱਥੇ ਕੁ ਲਊਗੀ ਯਾਰ, ਵੱਧ ਵੀ ਇੱਕ ਦੋ ਦਿਨ ਲੱਗਦੀ, ਪਰ ਗਾਂ ਦੀ ਤਿਆਰੀ ਇੱਕ ਤਾਂ ਲੱਗਦਾ ਦੋ ਤਿੰਨ ਦਿਨ ਲਊਗੀ ਬਿਲਕੁਲ।
ਹੂੰ, ਦੋ ਤਿੰਨ ਦਿਨ ਹੀ ਰਹੂ, ਤਿਆਰ ਹੀ ਮੰਨ ਗਏ।
ਹੂੰ ਦੁੱਧ ਵੀਹ ਬਾਈ ਕਿਲੋ ਪਿਆ ਦੂ ਬਾਈ।
ਦੁੱਧ ਕਿੰਨਾ ਕੁ ਪਿਆ ਜੂ? ਹੂੰ, ਵੈੜ ਚੰਗੀ ਆ, ਸੀਲ ਸਾਊ।
ਹਾਂ, ਵਜਨ ਵਜਨ ਬਹੁਤ ਆ, ਸੀਲ ਫੁੱਲ।
ਕੱਢ ਮਾੜੀ ਜੀ ਤੋਰ ਕੇ ਵਿਖਾਈਏ। ਦੋਸਤੋ, ਸੀਲ ਫੁੱਲ ਹੈ, ਵੀਹ ਬਾਈ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਵਜਨ ਵਜਨ ਬਹੁਤ ਆ। ਬਾਕੀ ਜਦੋਂ ਵੈੜ ਤੁਰੀ ਆਪ ਹੀ ਦੱਸੂਗੀ ਕਿ ਮੈਂ ਹੈਗੀ ਆ। ਹਵਾਨਾ ਅਮਰੀਕਨ ਵਹਿੜਾ ਵਰਗਾ ਪੱਟਾਂ 'ਚ ਫਸਿਆ ਪਿਆ, ਸਾਈਡਾਂ 'ਚ ਵਲ ਢਿੱਲ ਹਜੇ ਬਾਕੀ ਆ। ਬਾਕੀ ਦੇਣੇ ਨੇ ਦੋ ਤਿੰਨ ਲੈ ਜਾਣੇ, ਬਾਹਲੇ ਦਿਨ ਨਹੀਂ ਲੈਂਦੀ ਕਿਉਂਕਿ ਵੈੜ ਤਿਆਰੀਆਂ 'ਚ ਹੈ। ਹੋ ਸਕਦਾ ਕੱਲ ਨੂੰ ਸੂਪੇ, ਹੋ ਸਕਦਾ ਪਰਸੋਂ ਸੂਪੇ। ਬਾਕੀ ਜਿੰਨੀ ਕੁ ਹਲਕੀ ਜੀ ਵਲ ਢਿੱਲ ਤੁਸੀਂ ਵੇਖ ਰਹੇ ਆ, ਇੰਨੀ ਕੁ ਤਾਂ ਵਲ ਢਿੱਲ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ।
ਪਿਛਲੇ ਸੂਏ ਵੀ ਇਹਨਾਂ ਨੇ ਬਾਈ ਆਪਾਂ ਨੂੰ ਵੀਹ ਬਾਈ ਕਿਲੋ ਦੱਸਿਆ ਵੀ ਬਾਈ ਕਿਲੋ ਦੁੱਧ ਇਹਨੇ ਦਿੱਤਾ, ਆਪਾਂ ਉਹ ਫੇਰ ਦੱਸਿਆ।
ਠੀਕ ਆ,
ਪਰ ਜਿਹੜੇ ਹਿਸਾਬ ਨਾਲ ਗਾਂ ਦੀ ਤਿਆਰੀ ਹੋ ਸਕਦਾ ਵਾ ਗਾਂ ਵੱਧ ਦੁੱਧ ਦੇ, ਉਹ ਕਹਿੰਦਾ ਡਰਾਈ ਵੀ ਮਸਾਂ ਕੀਤੀ ਸੀ ਇਹ, ਮੈਂ ਦੁੱਧੋਂ ਸੁੱਕਦੀ ਵੀ ਨਹੀਂ ਸੀ।
ਠੀਕ ਆ, ਠੀਕ ਆ। ਦੋਸਤੋ, ਬਾਈ ਕਹਿੰਦਾ ਜਦੋਂ ਮੈਂ ਲਈ, ਉਹ ਕਹਿੰਦੇ ਪਿਛਲੇ ਸੂਏ ਅਸੀਂ ਵੀਹ ਬਾਈ ਕਿਲੋ ਦੁੱਧ ਇਹਦੇ ਥੱਲੋਂ ਚੋਇਆ, ਪਰ ਬਾਈ ਕਹਿੰਦਾ ਆਪਾਂ ਵੈੜ ਦੁੱਧ ਵੱਧ ਦੇਊਗੀ ਜਿਹੜੇ ਹਿਸਾਬ ਨਾਲ ਵੈੜ ਦੇ ਹਵਾਨੇ ਦੀ ਤਿਆਰੀ ਆ, ਪਰ ਤੁਸੀਂ ਵੀਹ ਬਾਈ ਮੰਨ ਕੇ ਸੌਦਾ ਕਰੋ।
ਹਜੇ ਸੂਟ ਹਜੇ ਬਾਈ ਉੱਤੋਂ ਉੱਤੋਂ ਦਾ ਗਾਣੇ ਪੋਲਾ ਪੰਤਾਲੀ ਵਿਖਾਇਆ, ਪਰ ਆਪਾਂ ਨੂੰ ਹੁਣ ਉਹ ਗੱਲ ਰੱਬ ਨੇ ਜੀ ਕੀ ਪਤਾ ਕਦੋਂ ਹਵਾ ਲੱਗਣੀ ਆ ਉਦੋਂ।
ਹਾਂ ਦੋਸਤੋ, ਪਿੱਠ ਪੁੜਾ ਪੂਰਾ ਹਾਰਡ ਪਿਆ, ਹਜੇ ਕੋਈ ਸੂਣ ਦੀ ਬਾਈ ਤਾਂ ਹੀ ਨਹੀਂ। ਇਹ ਤਾਂ ਵੀਰ ਕਹਿੰਦਾ ਲੇਵੇ ਦੇ ਹਿਸਾਬ ਨਾਲ ਇਹਨਾਂ ਕੇ ਦੋ ਕੁ ਦਿਨਾਂ ਦੇ ਵਿੱਚ ਵਿੱਚ ਬੱਚਾ ਦੇ ਜੂ। ਬਾਕੀ ਵੈੜ ਬਹੁਤ ਚੰਗੀ ਆ, ਤੀਜੇ ਸੂਏ ਸੂੰਦੀ ਆ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਵੀਹ ਕਿਲੋ ਦੁੱਧ ਮੰਨ ਕੇ ਸੌਦਾ ਕਰ ਲਓ, ਮੱਝਾਂ ਵਰਗਾ ਦੁੱਧ ਆਊ। ਮੋਟੇ ਮੋਟੇ ਥਾਣਾ, ਗੁਲਾਬੀ ਹੱਥ ਦੀ ਚਵਾਈ ਵਾਲੇ, ਚਾਰਾਂ ਥਾਣਾ ਦਾ ਸੇਮ ਹੀ ਸਾਈਜ਼ ਆ, ਨੋਕ ਵਾਲਾ ਥਾਣਾ, ਜਾਇਜ਼ ਜਿਹਾ ਮੁੱਲ।
ਮੁੱਲ ਬਾਈ ਗੈਸੋਂ ਪਚਵੰਜਾ ਹਜ਼ਾਰ ਦੀ ਗਾਂ ਦੇਵਾਂਗੇ, ਐਵੇਂ ਮੁੱਲ ਕਰਨ ਦਾ ਪੈਂਹਠ ਕਰਾ ਲਾ, ਸੱਠ ਕਰਾ ਲਾ, ਉਹ ਜੀ ਗੱਲ ਨਹੀਂ ਆਪਾਂ ਕਰਦੇ ਹੁੰਦੇ।
ਠੀਕ ਹੈ। ਹੂੰ ਦੋਸਤੋ, ਜਮਾਂ ਜਾਇਜ਼ ਮੁੱਲ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਪੈਂਹਠ ਕਰਾ ਲਓ, ਸੱਤਰ ਕਰਾ ਲਓ, ਪਚਵੰਜਾ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇਊਂਗਾ।
ਪਰ ਜੇ ਪਰ ਜਿਹੜੀ ਹਿਸਾਬ ਨਾਲ ਇਹਦੀ ਲੇਵਾ ਨਾ, ਅਡਰ ਕੁਆਲਿਟੀ ਬਹੁਤ ਆ।
ਹਾਂ, ਵਲ ਢਿੱਲਾਂ ਹਜੇ ਬਾਕੀ ਆ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਕਿ ਇੰਨੀ ਕੁ ਤਾਂ ਵਲ ਢਿੱਲ ਵੈੜ ਸੂਣ ਲੱਗ ਜੇ, ਜਦੋਂ ਸੂੰਦੀ ਸੂੰਦੀ ਵੈੜ ਜ਼ੋਰ ਮਾਰਦੀ, ਇੰਨੀ ਕੁ ਵਲ ਢਿੱਲ ਤਾਂ ਕਰਮ ਵਾਲੀਆਂ ਉਦੋਂ ਹੀ ਕੱਢ ਦਿੰਦੀਆਂ। ਬਾਕੀ ਮੁੱਲ ਜਮਾਂ ਜਾਇਜ਼। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਪੈਂਹਠ ਹਜ਼ਾਰ ਕਰਾ ਲਓ, ਸੱਤਰ ਹਜ਼ਾਰ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਲੈਣ ਦੇਣ ਵਾਲੀ ਡਿਮਾਂਡ ਹੈ ਪਚਵੰਜਾ ਹਜ਼ਾਰ।
ਨਾਲੇ ਆਇਰ ਸ਼ਹਿਰ ਚ ਕ੍ਰਾਸ ਆ, ਜਰਸੀ ਚ ਕਹਿਣਾ ਜਰਸੀ ਚ ਕ੍ਰਾਸ, ਜਿਹੜੇ ਮਰਜ਼ੀ ਨਸਲ ਚ ਕ੍ਰਾਸ ਕਰ ਲਾ ਬਈ, ਐਚ ਐਫ ਚ ਵੀ ਕ੍ਰਾਸ ਆ, ਹਰੇਕ ਨਸਲ ਚ ਕ੍ਰਾਸ ਆ।
ਹਾਂ ਸਹੀ ਆ, ਦੁੱਧ ਮੱਝਾਂ ਵਰਗਾ ਹੋਊਗਾ।
ਸੀਵਨ ਜਿਹੜਾ ਮਰਜ਼ੀ ਲਵਾ ਲਿਓ, ਗਾਂਹਲੇ ਸੂਏ ਵਾਸਤੇ ਉਹੀ ਬੱਚਾ ਦੇ ਦੇਣਾ, ਕਿਉਂਕਿ ਵਿੱਚ ਬਦਾਮੀ ਰੰਗ ਵੀ ਹੈਗਾ, ਐਰ ਸ਼ਹਿਰ 'ਚ ਵੀ ਪੈਂਦੀ ਆ, ਭਾਵੇਂ ਐਚ ਐਫ ਕ੍ਰਾਸ ਜਿਹੜੀ ਮਰਜ਼ੀ ਬਣਾ ਲਓ। ਪੂਰੀ ਚੰਗੀ ਵੱਛੀ, ਜਮਾਂ ਜਾਇਜ਼ ਮੁੱਲ ਪਚਵੰਜਾ ਹਜ਼ਾਰ ਦੀ ਦੇ ਦੇਣੀ ਆ। ਪੰਜ ਚਾਰ ਮਿੰਟ ਤੁਰ ਫਿਰ ਕੇ ਗੇੜਾ ਦੇ ਲਿਓ। ਵੀਹ ਬਾਈ ਕਿਲੋ ਦੁੱਧ ਵਾਲੀ ਵਹਿੜ ਪਚਵੰਜਾ ਹਜ਼ਾਰ ਦੀ ਕੋਈ ਦਿੰਦਾ ਨਹੀਂ, ਪਚਵੰਜਾ ਹਜ਼ਾਰ ਕੋਈ ਮੁੱਲ ਕਰਦਾ ਨਹੀਂ, ਪੈਂਹਠ ਸੱਤਰ ਤੋਂ ਘੱਟ ਮੁੱਲ ਕਿਸੇ ਨੇ ਨਹੀਂ ਕਰਨਾ ਵੀਹ ਬਾਈ ਕਿਲੋ ਦੁੱਧ ਵਾਲੀ ਵਹਿੜ ਦਾ। ਜਮਾਂ ਜਾਇਜ਼ ਮੁੱਲ, ਮੌਕੇ ਤੇ ਛੋੜ ਛੱਪਾ ਮਾਣ ਤਾਣ ਵੀ ਹੋ ਜੂ, ਬੇਫਿਕਰ ਹੋ ਕੇ ਆ ਜਾਓ। ਪਿੰਡ ਭਲੂਰ ਹੈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਿਲਕੁਲ ਸਸਤੇ ਮੁੱਲ ਦੀ ਚੰਗੇ ਦੁੱਧ ਵਾਲੀ ਐਰ ਸ਼ਹਿਰ ਬਰੀਡ ਦੀ ਦੂ ਤੀਜਾ ਸੂਆ ਵਹਿੜ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।